ਫਾਜ਼ਿਲਕਾ ਦੇ ਮਹਿਰੀਆ ਬਾਜ਼ਾਰ ਵਿੱਚ ਜੋ ਕਿ ਇਹ ਛਬੀਲ ਗਿਲਹੋਤਰਾ ਗਿਫਟ ਹਾਊਸ ਦੇ ਬਾਹਰ ਲਗਾਈ ਜਾ ਰਹੀ ਹੈ। ਗਿਲਹੋਤਰਾ ਸਾਹਿਬ ਬਹੁਤ ਸੇਵਾ ਕਰਦੇ ਨੇ, ਸਾਡੇ ਬਾਜ਼ਾਰ ਦੇ ਪ੍ਰਧਾਨ ਨੇ ਜੀ। ਲਓ।
ਵਧਵਾ ਸਾਹਿਬ ਆਏ ਨੇ ਜੀ, ਐਮਸੀ ਸਾਹਿਬ।
ਹਾਂਜੀ।
ਬੜੀ ਸੇਵਾ ਕਰ ਰਹੇ ਨੇ ਪ੍ਰਧਾਨ ਦੀ, ਰੋਡ ਵਾਈਜ਼ ਤੇ ਪ੍ਰਧਾਨ ਜੀ ਨੇ। ਬਹੁਤ ਸੇਵਾ ਆਪਣੀ ਕਰਦੇ ਨੇ ਜੀ।
ਹਾਂਜੀ ਹਾਂਜੀ
ਹਰ ਵਾਰੀ ਜਲ ਸੇਵਾ ਇਹਨਾਂ ਦੀ ਤਰਫੋਂ ਹੈਗੀ ਸਾਰੀ। ਦੁੱਧ ਸੋਟੇ ਦੀ। ਬਹੁਤ ਸੋਟੇ ਦੀ ਇਹਨਾਂ ਨੇ ਸੇਵਾ ਕੀਤੀ, ਬਹੁਤ ਵਧੀਆ, ਬੜਾ ਉਪਰਾਲਾ ਕੀਤਾ ਜੀ। 8-10 ਹਜ਼ਾਰ ਲੋਕ ਪੀ ਚੁੱਕੇ ਨੇ ਪਾਣੀ ਜੀ।
ਹਾਂਜੀ ਵਧਵਾ ਜੀ, ਬਹੁਤ ਰਸ਼ ਹੈ ਜੀ। ਹਾਂਜੀ ਵਧਵਾ ਜੀ, ਕੀ ਕਹਿਣਾ ਚਾਹੋਗੇ?
ਅੱਜ ਇਕਾਦਸ਼ੀ ਦੇ ਪਰਵ ਤੇ ਹਰੇਕ ਮੰਦਰਾਂ ਵਿੱਚ, ਗੁਰਦੁਆਰਾ ਵਿੱਚ ਛਬੀਲ ਲਗਾਈ ਜਾਂਦੀ ਹੈ। ਐਵੇਂ ਹੀ ਮਹਿਰੀਆ ਬਾਜ਼ਾਰ ਦੇ ਵਿੱਚ ਘੰਟਾ ਘਰ ਦੇ ਕੋਲੋਂ, ਗਿਲਹੋਤਰਾ ਜਨਰਲ ਸਟੋਰ ਦੇ ਕੋਲੋਂ, ਸਾਰੇ ਹੀ ਮਾਰਕੀਟ ਨੇ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਅੱਜ ਵੀ ਅਸੀਂ ਛਬੀਲ ਲਗਾਈ ਹੈ, ਹਰ ਸਾਲ ਹੀ ਲਗਾਉਂਦੇ ਹਾਂ।
ਠੀਕ ਹੈ ਜੀ।
ਆਪਣੇ ਅਭਿਰਾਮ ਗਿਲਹੋਤਰਾ ਵੀ ਆਏ ਨੇ।
ਅਭਿਰਾਮ ਗਿਲਹੋਤਰਾ ਜੀ, ਗਿਲਹੋਤਰਾ ਗਿਫਟ ਹਾਊਸ ਦੇ ਬਾਹਰ ਜੋ ਕਿ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ ਹੈ।
ਗਿਲਹੋਤਰਾ ਜੀ, ਗਿਲਹੋਤਰਾ ਜਨਰਲ ਸਟੋਰ ਦੇ ਸੰਚਾਲਕ।